ਹਾਂਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Param Ayurvedic Kitchen ਦੇ ਵਿੱਚ। ਅੱਜ ਆਪਾਂ ਇੱਕ ਨਾਰਮਲ ਜਿਹੀ ਅਤੇ ਅਕਸਰ ਹੋਣ ਵਾਲੀ ਜਿਹੜੀ ਆਪਣੀ ਸਮੱਸਿਆ, ਖਾਸ ਕਰਕੇ ਜਦੋਂ ਮੌਸਮ ਬਦਲਦਾ ਤੇ ਨਾਰਮਲੀ ਇਹ ਸਭ ਨੂੰ ਹੁੰਦੀ ਹੈ, ਪਰ ਇਹ ਐਡੀ ਨਾਰਮਲ ਹੈ ਨਹੀਂ ਜਿੰਨੀ ਇਹਨੂੰ ਆਪਾਂ ਸਮਝ ਲੈਂਦੇ ਹਾਂ। ਇਹ ਹੈ ਸਾਈਨਸ ਦੀ ਸਮੱਸਿਆ। ਸਾਈਨੋਸਾਈਨਾਈਟਿਸ ਵੀ ਕਿਹਾ ਜਾਂਦਾ ਇਹਨੂੰ, ਸਹੀ ਤਾਂ ਇੰਗਲਿਸ਼ ਦੇ ਵਿੱਚ ਜਾਂ ਅੰਗਰੇਜ਼ੀ ਦੇ ਵਿੱਚ ਇਹਨੂੰ ਸਾਈਨੋਸਾਈਟਿਸ ਕਿਹਾ ਜਾਂਦਾ, ਜਿਹਦੇ ਵਿੱਚ ਨੱਕ ਦੇ ਵਿੱਚ ਜਿਹੜੀਆਂ ਖਾਲੀ ਥਾਵਾਂ ਹੁੰਦੀਆਂ, ਸਾਈਨਸ ਥਾਵਾਂ, ਸਾਈਨਸ ਹੁੰਦੀਆਂ, ਉਹਨਾਂ ਦੇ ਵਿੱਚ ਸੋਜ ਵਗੈਰਾ ਆ ਜਾਂਦੀ ਹੈ, ਇਨਫਲੇਮੇਸ਼ਨ ਆ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਮਿਊਕਸ ਉਹਦੇ ਵਿੱਚ ਜਮ੍ਹਾਂ ਹੋ ਜਾਂਦਾ ਅਤੇ ਉਹ ਅੱਗੇ ਆਪਣੇ ਸਿਰ ਦਰਦ, ਫੇਸ਼ੀਅਲ ਪੇਨ ਜਾਂ ਫੋਰਹੈਡ ਪੇਨ, ਇਹ ਸਮੱਸਿਆ ਦੇ ਵਿੱਚ ਆਪਾਂ ਨੂੰ ਘੇਰ ਲੈਂਦਾ। ਸਾਈਨਸ ਅਕਸਰ ਬਦਲਦੇ ਮੌਸਮ ਦੇ ਵਿੱਚ ਜਾਂ ਅਲਰਜੀ ਕਰਕੇ ਜਾਂ ਆਪਣੀ ਇਮਿਊਨਿਟੀ ਕਮਜ਼ੋਰ ਹੋਣ ਕਰਕੇ ਅਕਸਰ ਹੁੰਦਾ ਰਹਿੰਦਾ। ਦੇਖਣ ਸੁਣਨ ਦੇ ਵਿੱਚ ਨਾਮ ਥੋੜ੍ਹਾ ਜਿਹਾ ਡਰਾਵਣਾ ਵੀ ਲੱਗਦਾ ਅਤੇ ਜੇ ਦੇਖੀਏ ਇਹਨੂੰ ਆਪਾਂ ਨਾਮ ਬਹੁਤ ਡਿਟੇਲ 'ਚ ਜਾਈਏ ਤਾਂ ਬੜਾ ਇਉਂ ਲੱਗਦਾ ਕਿ ਆਮ ਜਿਹੀ ਨੋਰਮਲ ਜਿਹੀ ਬਿਮਾਰੀ ਹੈ, ਪਰ ਇੰਨੀ ਆਮ ਨੋਰਮਲ ਨਹੀਂ, ਕਿਉਂਕਿ ਇਹਦਾ ਸਿੱਧਾ ਸੰਬੰਧ ਹੈਗਾ ਜਿਹੜਾ ਸਿਰ ਦੇ ਨਾਲ, ਬ੍ਰੇਨ ਦੇ ਨਾਲ ਜੁੜਦੇ ਜਾ ਕੇ, ਕਿਉਂਕਿ ਜਦੋਂ ਨੱਕ ਦੇ ਵਿੱਚ ਸੋਜਸ਼ ਆ ਜਾਂਦੀ ਹੈ ਤਾਂ ਅੱਗੇ ਬ੍ਰੇਨ ਨੂੰ ਜਿਹੜੀ ਹੈਗੀ ਆਕਸੀਜਨ ਪ੍ਰੋਪਰ ਨਹੀਂ ਪਹੁੰਚਦੀ। ਨਜ਼ਲ ਪੋਲੀਪਸ ਵੀ ਇਹਦੇ ਵਿੱਚ ਅੜਿੱਕਾ ਬਣ ਜਾਂਦੇ ਆ, ਸੋਜ ਆ ਜਾਂਦੀ ਨੱਕ ਦੇ ਵਿੱਚ। ਅਤੇ ਕਈ ਵਾਰੀ ਜਿਹੜੀ ਦਿਮਾਗ ਦੇ ਵਿੱਚ ਜਿਹੜੀਆਂ ਕੈਵਿਟੀਜ਼ ਨਿਕਲਦੀਆਂ, ਡਰੇਨੇਜ ਪਾਈਪ, ਉਹਨਾਂ ਦੇ ਵਿੱਚ ਵੀ ਇਨਫੈਕਸ਼ਨ ਹੋ ਜਾਂਦੀ ਹੈ, ਸਿਰ ਦਰਦ ਬਹੁਤ ਜ਼ਿਆਦਾ ਹੁੰਦਾ, ਬੰਦਾ ਬਹੁਤ ਪਰੇਸ਼ਾਨ ਹੁੰਦਾ ਉਹਦੇ ਵਿੱਚ। ਅਤੇ ਵੈਸੇ ਜਿਸ ਨੇ ਇਹ ਹੰਢਾਇਆ ਹੋਵੇ ਉਹਨੂੰ ਤਾਂ ਪਤਾ, ਕਿਉਂਕਿ ਇਹਦੇ ਨਾਲ ਕਈ ਵਾਰੀ ਨੱਕ ਦੇ ਵਿੱਚ ਜਿਹੜਾ ਹੈਗਾ ਪਾਣੀ ਨੱਕ ਦੇ ਵਿੱਚੋਂ ਵਗਦਾ ਹੁੰਦਾ, ਜਿੱਥੋਂ ਵਗਦਾ ਤਾਂ ਵੀ ਪਰੇਸ਼ਾਨ ਕਰਦਾ, ਕਈ ਵਾਰੀ ਰੁਕ ਜਾਂਦਾ, ਡਰੇਨੇਜ ਆ ਜਿਹੜੀ ਬੰਦ ਹੋ ਜਾਂਦੀ, ਤਾਂ ਫਿਰ ਉਹ ਅੱਗੇ ਇਨਫੈਕਸ਼ਨ ਹੋਣ ਕਰਕੇ ਇਨਫੈਕਟ ਹੋ ਜਾਂਦਾ ਵਾਟਰ ਪਾਣੀ, ਤਾਂ ਉਹਦੇ ਵਿੱਚ ਬਹੁਤ ਗੰਦੀ ਸਮੈਲ ਆਉਂਦੀ, ਜਿਹੜਾ ਕਿ ਗਲੇ ਦੇ ਵਿੱਚ, ਨੱਕ ਦੇ ਵਿੱਚ, ਜਿੱਥੇ ਵੀ ਕਿਤੇ ਜਾਂਦਾ ਤਾਂ ਉਹ ਬਹੁਤ ਜ਼ਿਆਦਾ ਫਾਊਲ ਸਮੈਲ ਹੁੰਦੀ ਉਹਦੀ, ਬਹੁਤ ਹੀ ਗੰਦੀ ਸੜੀ ਹੋਈ ਸਮੈਲ ਹੁੰਦੀ ਹੈ, ਜਿਹੜੀ ਕਿ ਅੱਗੇ ਜਾ ਕੇ ਹੋਰ ਬਿਪਤਾ ਦੇ ਵਿੱਚ ਪਾ ਦਿੰਦੀ ਹੈ। ਵੈਸੇ ਕੁਦਰਤ ਨੇ ਇਹ ਬਣਾਈ ਤਾਂ ਆਪਣੀ ਸਹੂਲਤ ਦੇ ਲਈ ਹੈ, ਕਿਉਂਕਿ ਸਾਈਨਸ ਜਿਹੜੇ ਖਾਲੀ ਥਾਵਾਂ ਨੱਕ ਦੇ ਆਸੇ ਪਾਸੇ, ਚਿਹਰੇ ਦੇ, ਮਤਲਬ ਆਪਣੇ ਫੇਸ ਦੇ ਸਾਹਮਣੇ ਫਰੰਟ 'ਤੇ ਆਪਣੇ ਫੇਸ ਦੇ, ਇਹ ਹੈ ਤਾਂ ਹਵਾ ਨੂੰ ਜਿਹੜੀ ਆਪਾਂ ਬਾਹਰੋਂ ਹਵਾ ਨੱਕ ਰਾਹੀਂ ਲੈਂਦੇ ਹਾਂ ਉਹਨੂੰ ਕਲੀਨ ਕਰਨ ਵਾਸਤੇ, ਉਹਦਾ ਜਿਹੜਾ ਟੈਂਪਰੇਚਰ ਹੈ ਲੋ ਅਪ ਕਰਨ ਵਾਸਤੇ, ਮੀਨਜ਼ ਜਿਹੋ ਜਿਹਾ ਆਪਾਂ ਨੂੰ ਟੈਂਪਰੇਚਰ ਚਾਹੀਦਾ ਬੋਡੀ ਨੂੰ, ਉਹਨੂੰ ਉਸ ਲੈਵਲ 'ਤੇ ਉਸ ਟੈਂਪਰੇਚਰ 'ਤੇ ਲਿਜਾਣ ਵਾਸਤੇ ਇਹ ਇੱਕ ਫਿਲਟਰ ਦਾ ਕੰਮ ਕਰਦੇ ਜਿਹੜੇ, ਕਿਉਂਕਿ ਇਹਨਾਂ ਵਿੱਚ ਮਿਊਕਸ ਹੁੰਦੀ ਹੈ ਜਿਹੜੀ ਕਿ ਬਾਹਰੋਂ ਬੈਕਟੀਰੀਆ ਵਗੈਰਾ ਜਾਂਦੇ, ਉਹਨੂੰ ਇਹ ਆਪਣੇ ਵਿੱਚ ਮਤਲਬ ਸਮਾ ਲੈਂਦੇ, ਪਕੜ ਲੈਂਦੇ। ਤਾਂ ਹੀ ਤਾਂ ਆਪਾਂ ਨੂੰ ਸਨੀਜਿੰਗ ਵਗੈਰਾ ਹੁੰਦੀ, ਛਿੱਕਾਂ ਹੁੰਦੀਆਂ, ਜਿਹਦੇ ਨਾਲ ਦਿਮਾਗ ਸਿਗਨਲ ਦਿੰਦਾ, ਅੱਗੋਂ ਪਾਣੀ ਦਿਮਾਗ ਮਤਲਬ ਛੱਡਦਾ ਇਹਨੂੰ ਨੱਕ ਦੇ ਵਿੱਚੋਂ, ਉਹ ਫਿਰ ਵਾਸ਼ ਆਊਟ ਕਰ ਦਿੰਦਾ ਇਹਨੂੰ, ਜਿਹੜੇ ਬੈਕਟੀਰੀਆ ਵਗੈਰਾ ਹੁੰਦੇ ਆ। ਦੂਸਰਾ ਇਹ ਇੱਕ ਸੈਂਸਰ ਦਾ ਕੰਮ ਕਰਦਾ, ਆਪਣੀ ਸੁੰਘਣ ਸ਼ਕਤੀ ਦੇ ਨਾਲ ਵੀ ਜੁੜਿਆ ਹੋਇਆ ਇਹ ਕੰਮ। ਇਹਦਾ ਜੇ ਸਹੀ ਹੈ ਤਾਂ ਕੰਮ ਇਹਦਾ ਬਹੁਤ ਜ਼ਰੂਰੀ ਹੈ, ਪਰ ਜਦੋਂ ਇਹ ਆਪ ਪ੍ਰੋਬਲਮ ਦੇ ਵਿੱਚ ਆ ਜਾਂਦਾ ਤਾਂ ਫਿਰ ਅੱਗੇ ਸਾਰੀ ਹੋਲ ਬੋਡੀ ਨੂੰ ਆਪਣੀ ਇਹ ਪ੍ਰੋਬਲਮ ਖੜ੍ਹੀ ਕਰ ਦਿੰਦਾ, ਜਿਹਦੇ ਨਾਲ ਸਿਰ ਦਰਦ ਹੁੰਦਾ, ਜ਼ੁਕਾਮ, ਬੁਖਾਰ, ਗਲਾ ਖਰਾਬ, ਅੱਖਾਂ ਦੇ ਵਿੱਚ ਲਾਲੀ, ਅੱਖਾਂ ਦੇ ਵਿੱਚ ਜਿਹੜੀ ਹੈਗੀ ਹੈ ਖੁਰਕ ਹੋਣੀ, ਕੰਨਾਂ ਦੇ ਵਿੱਚ ਸਾਂਸ ਆਉਣੀ, ਛਾਤੀ 'ਤੇ ਬਲਗਮ ਡਿੱਗਣੀ, ਪੇਟ ਖਰਾਬ ਹੋਣਾ, ਬੁਖਾਰ ਹੋਣਾ, ਸਰੀਰ ਥੱਕਿਆ ਥੱਕਿਆ ਰਹਿਣਾ, ਕੁਝ ਖਾਣ ਨੂੰ ਜੀਅ ਨਾ ਕਰਨਾ, ਨੀਂਦ ਨਾ ਆਉਣਾ, ਅੱਗੇ ਹੋਰ ਬਹੁਤ ਸਾਰੀਆਂ ਅਲਾਮਤਾਂ ਇਹ ਕ੍ਰੀਏਟ ਕਰਦਾ। ਇਹਨੂੰ ਠੀਕ ਕਰਨ ਵਾਸਤੇ ਕੁਝ ਤਾਂ ਪਰਹੇਜ਼ ਜ਼ਰੂਰੀ ਹੈ, ਕਿਉਂਕਿ ਇਹ ਕਫ ਦਾ ਰੋਗ ਹੈ।
ਛਾਤੀ ਦੇ ਜਿੰਨੇ ਵੀ ਉੱਪਰਲੇ ਰੋਗ ਹੈ, ਛਾਤੀ ਤੋਂ ਉੱਪਰ ਉੱਪਰ ਛਾਤੀ ਦੇ ਨਾਲ ਸੰਬੰਧਿਤ ਜਾਂ ਰਿਬਜ਼ ਤੋਂ ਉੱਪਰ ਉੱਪਰ ਦੇ, ਜਿਹਦੇ ਵਿੱਚ ਆਪਣੇ ਫੇਫੜੇ ਆ ਗਏ, ਹਾਰਟ ਆ ਗਿਆ ਅਤੇ ਨਾਲ ਜਿਹੜਾ ਹੈਗਾ ਹੈੱਡ ਦੇ ਵਿੱਚ ਜਿੰਨੇ ਵੀ ਔਰਗਨ ਆ ਸਾਰੇ, ਇਹ ਸਾਰੇ ਹੀ ਸਾਰੇ ਕਫ ਦੇ ਰੋਗ ਨਾਲ ਪ੍ਰਭਾਵਿਤ ਹੁੰਦੇ ਆ। ਜਦੋਂ ਕਫ ਵੱਧ ਜਾਂਦਾ ਸਰੀਰ ਦੇ ਵਿੱਚ ਤਾਂ ਫਿਰ ਇਹ ਸਮੱਸਿਆ ਦੇ ਵਿੱਚ ਆ ਜਾਂਦੇ, ਖਾਸ ਕਰਕੇ ਸਰਦੀਆਂ ਦੇ ਵਿੱਚ ਜਾਂ ਜਦੋਂ ਮੌਸਮ ਬਦਲਦਾ ਤਾਂ ਉਦੋਂ ਆਪਾਂ ਨੂੰ ਕਫ ਜਿਹੜੀ ਉਹ ਜ਼ਿਆਦਾ ਤੰਗ ਕਰਦੀ ਹੈ। ਉਹਦੇ ਲਈ ਇੱਕ ਤਾਂ ਬੜਾ ਆਪਾਂ ਸ਼ੁਰੂ ਦੇ ਵਿੱਚ ਹੀ ਦੱਸ ਦਿੰਦੇ, ਬੜਾ ਸੌਖਾ ਜਿਹਾ ਅਤੇ ਆਮ ਪਾਪੂਲਰ ਹੈ ਨੁਕਤਾ, ਤ੍ਰਿਫਲਾ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਕਿਸੇ ਵਧੀਆ ਕੰਪਨੀ ਦਾ ਲੈ ਲਓ। ਉਹਦਾ ਚੂਰਨ ਜਿਹੜਾ ਰੂਟੀਨ ਦੇ ਵਿੱਚ ਤੁਸੀਂ ਖਾਂਦੇ ਰਹੋ, ਜਿਹਦੇ ਨਾਲ ਤੁਹਾਡਾ ਪੇਟ ਵੀ ਸਾਫ਼ ਰਹੇਗਾ ਅਤੇ ਤੁਹਾਡਾ ਜਿਹੜਾ ਹੈਗਾ ਵਾਤ ਪਿੱਤ ਕਫ ਉਹ ਵੀ ਬੈਲੈਂਸ ਰਹੇਗਾ। ਜਦੋਂ ਵਾਤ ਪਿੱਤ ਕਫ ਬੈਲੈਂਸ ਦੇ ਵਿੱਚ ਤਾਂ ਸਰੀਰ ਨੂੰ ਕੋਈ ਹੋਰ ਬਿਮਾਰੀ ਨਹੀਂ ਲੱਗਦੀ ਅਤੇ ਨਾਲ ਜਦੋਂ ਆਪਣਾ ਡਾਈਜੈਸ਼ਨ ਸਹੀ ਹੈ ਤਾਂ ਫਿਰ ਬਹੁਤ ਸਾਰੀਆਂ ਜਿਹੜੀਆਂ ਅਲਾਮਤਾਂ ਆਪਣੇ ਤੋਂ ਦੂਰ ਰਹਿੰਦੀਆਂ। ਕਿਤੇ ਨਾ ਕਿਤੇ ਜਾ ਕੇ ਜਿਹੜਾ ਇਹ ਸਾਈਨਸ ਦੀ ਸਮੱਸਿਆ ਆਪਣੀ ਡਾਈਜੈਸ਼ਨ ਨਾਲ ਵੀ ਜੁੜੀ ਹੋਈ ਹੈ। ਅਤੇ ਬਾਕੀ ਇਹਦੇ ਵਿੱਚ ਜਿਹੜੀਆਂ ਹੋਰ ਰੈਮਡੀਜ਼ ਹੈ ਜਾਂ ਆਯੁਰਵੈਦਿਕ ਪੁਆਇੰਟ ਹੈ ਜਿਹੜੇ ਨੋਟ ਕਰਨ ਵਾਲੇ, ਉਹ ਵੀ ਦੱਸਾਂਗੇ। ਨਾਲ ਹੀ ਐਕੂਪ੍ਰੈਸ਼ਰ ਪੁਆਇੰਟ ਹੈ ਜਿਹੜੇ ਕਿਹੜੇ ਕਿਹੜੇ ਪੁਆਇੰਟ ਨੱਪ ਕੇ ਆਪਾਂ ਰਿਲੀਫ ਲੈ ਸਕਦੇ ਹਾਂ, ਉਹ ਵੀ। ਹੁਣ ਆਪਾਂ ਇਹਦੇ ਵਿੱਚ ਡਿਟੇਲ 'ਚ ਗੱਲ ਕਰਦੇ ਹਾਂ। ਸਾਈਨਸ ਦੀ ਜਿਹੜੀ ਇਨਫੈਕਸ਼ਨ ਹੈ, ਬਹੁਤ ਹੀ ਪਰੇਸ਼ਾਨ ਕਰਦੀ ਆਪਾਂ ਨੂੰ। ਇਹਦੇ ਲਈ ਕੋਈ ਤਾਂ ਭੋਜਨ ਜਿਹੜੇ ਇਹਨਾਂ ਚੀਜ਼ਾਂ ਨੂੰ ਠੀਕ ਕਰਦੇ ਆ। ਸਾਈਨਸ ਜਿਹੜੀ ਨੱਕ ਨਾਲ ਜੁੜੀ ਹੋਈ ਬਿਮਾਰੀ ਹੈ, ਸਮੱਸਿਆ ਐਲਰਜੀ ਅਤੇ ਫੰਗਲ ਇਨਫੈਕਸ਼ਨ ਕਾਰਨ ਹੁੰਦੀ ਹੈ, ਜਿਸ ਕਾਰਨ ਨੱਕ ਬੰਦ, ਸਾਹ ਲੈਣ 'ਚ ਪਰੇਸ਼ਾਨੀ, ਸਿਰ ਦਰਦ ਦੀ ਸਮੱਸਿਆ ਹੋ ਜਾਂਦੀ ਹੈ, ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ, ਸਾਹ ਲੈਣ ਦੀ ਤਕਲੀਫ ਹੁੰਦੀ ਹੈ, ਸਾਹ ਛੋਟੇ ਛੋਟੇ ਲੈਂਦਾ, ਪੂਰਾ ਮਤਲਬ ਇਨਹੇਲ ਨਹੀਂ ਕਰ ਸਕਦਾ ਹਵਾ ਨੂੰ ਅੰਦਰ, ਫੇਫੜਿਆਂ ਦੀ ਜਿਹੜੀ ਹੈਗੀ ਕਪੈਸਿਟੀ ਘਟਦੀ ਹੈ। ਇਸ ਸਮੱਸਿਆ ਤੋਂ ਰਾਹਤ ਪਾਉਣ ਦੇ ਲਈ ਆਪਾਂ ਨੂੰ ਕੁਝ ਚੀਜ਼ਾਂ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨੀਆਂ ਚਾਹੀਦੀਆਂ, ਜਿਨ੍ਹਾਂ ਦੇ ਵਿੱਚ ਲਸਣ, ਅਦਰਕ, ਸ਼ਹਿਦ, ਕਾਲੀ ਮਿਰਚ, ਤੁਲਸੀ, ਦਾਲਚੀਨੀ, ਬੇ ਲੀਵਜ਼, ਇਹ ਅਕਸਰ ਵਰਤੋਂ ਦੇ ਵਿੱਚ ਆ ਜਾਂਦੇ ਆ। ਆਪਾਂ ਥੋੜ੍ਹੀ ਜਿਹੀ ਇਹਨਾਂ ਦੀ ਡਿਟੇਲ ਵਿੱਚ ਗੱਲ ਕਰਦੇ ਹਾਂ। ਜੇ ਆਪਾਂ ਸਾਈਨਸ ਦੀ ਸਮੱਸਿਆ ਤੋਂ ਰਾਹਤ ਪਾਉਣੀ ਤਾਂ ਆਪਾਂ ਨੂੰ ਆਪਣੀ ਖੁਰਾਕ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਸ਼ਾਮਲ ਕਰਨੀਆਂ ਚਾਹੀਦੀਆਂ, ਜਿਹਦੇ ਵਿੱਚ ਹੈਗੀ ਲਸਣ। ਲਸਣ ਦੇ ਵਿੱਚ ਕਈ ਚਿਕਿਤਸਕ ਗੁਣ ਪਾਏ ਜਾਂਦੇ ਆ। ਇਸ ਨਾਲ ਸਰੀਰ ਨੂੰ ਕਈ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ। ਜੇਕਰ ਤੁਹਾਨੂੰ ਵੀ ਸਾਈਨਸ ਦੀ ਸਮੱਸਿਆ ਹੈ ਤਾਂ ਤੁਸੀਂ ਲਸਣ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰ ਸਕਦੇ ਹੋ। ਲਸਣ ਦੇ ਵਿੱਚ ਐਂਟੀਬੈਕਟੀਰੀਅਲ ਗੁਣ ਪਾਏ ਜਾਂਦੇ, ਜਿਸ ਕਾਰਨ ਇਹ ਸਾਈਨਸ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਮਦਦ ਕਰਦੀ ਹੈ। ਇੱਕ ਸਾਈਨਸ ਨੂੰ ਠੀਕ ਕਰਨ ਦੀ ਲਸਣ ਦਾ ਹੀ ਨੁਕਤਾ ਹੈ, ਉਹ ਹੈਗਾ ਵੀ ਸਰ੍ਹੋਂ ਦੇ ਤੇਲ ਦਾ ਦੀਵਾ ਜਿਵੇਂ ਆਪਾਂ ਦੀਵਾਲੀ ਵੇਲੇ ਜਗਾਉਂਦੇ ਹਾਂ, ਉਸ ਤਰ੍ਹਾਂ ਜਗਾ ਕੇ ਅਤੇ ਲਸਣ ਦੀ ਦੋ ਤੁਰੀਆਂ ਲੈ ਕੇ ਉਹਦੇ ਵਿੱਚ ਦੀ ਤੁਸੀਂ ਸੂਈ ਵਗੈਰਾ ਲਗਾ ਲਓ, ਉਹਨੂੰ ਉਸ ਦੀਵੇ ਦੀ ਲੋ ਜਾਂ ਲਾਟ ਜਿਹਨੂੰ ਆਪਾਂ ਕਹਿੰਦੇ ਉਹਦੇ 'ਤੇ ਜਲਾ ਲਓ, ਬਿਲਕੁਲ ਕਾਲੀ ਹੋ ਜਾਣ ਦਿਓ, ਸੜ ਜਾਣ ਦਿਓ ਅੰਦਰੋਂ ਛਿਲਕਾ ਸੁੱਕਾ ਸਾਰਾ ਉੱਪਰੋਂ, ਅਤੇ ਫਿਰ ਤੁਸੀਂ ਇਸਨੂੰ ਮਸਲ ਕੇ ਪਾਊਡਰ ਜਿਹਾ ਬਣਾ ਕੇ ਰਾਤ ਦੇ ਸਮੇਂ ਕੱਚੇ ਦੁੱਧ ਦੇ ਨਾਲ ਲਵੋ। ਇਹਦੇ ਨਾਲ ਤੁਸੀਂ ਹਫ਼ਤਾ 10 ਦਿਨ ਲੈ ਸਕਦੇ। ਇਹਦੇ ਨਾਲ ਤੁਹਾਡੀ ਜਿਹੜੀ ਸਾਈਨਸ ਦੀ ਸਮੱਸਿਆ, ਨਜ਼ਲੇ ਦੀ, ਜ਼ੁਕਾਮ ਦੀ, ਸਿਰ ਦਰਦ, ਮਾਈਗ੍ਰੇਨ ਦੀ, ਸਭ ਤਰ੍ਹਾਂ ਦੀ ਸਮੱਸਿਆ ਜਿਹੜੀ ਖਤਮ ਹੋ ਗਈ। ਨਾਲ ਜੇ ਕਿਸੇ ਨੂੰ ਨਮੂਨੀਆ ਹੋਇਆ ਪਹਿਲਾਂ ਤਾਂ ਨਮੂਨੀਆ ਵੀ ਇਹਦੇ ਨਾਲ ਜਿਹੜਾ ਹੈਗਾ ਬਹੁਤ ਹੱਦ ਤੱਕ ਠੀਕ ਹੋ ਜਾਂਦਾ। ਅਦਰਕ, ਜਿੰਜਰ ਸਾਈਨਸ ਦੀ ਸਾਨੂੰ ਰਾਹਤ ਦੇਣ ਦੇ ਵਿੱਚ ਬਹੁਤ ਹੀ ਵੱਡਾ ਰੋਲ ਅਦਾ ਕਰਦਾ ਹੈ ਅਤੇ ਅਕਸਰ ਆਪਾਂ ਇਹਨੂੰ ਆਪਣੀ ਡਾਈਟ ਦੇ ਵਿੱਚ, ਸਬਜ਼ੀਆਂ ਦੇ ਵਿੱਚ ਸ਼ਾਮਲ ਕਰਦੇ। ਇਹ ਨੱਕ ਅਤੇ ਗਲੇ ਨੂੰ ਆਰਾਮ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੇ ਤੱਤ ਪਾਏ ਜਾਂਦੇ ਜਿਹੜੇ ਕਿ ਸਾਡੀ ਇਮਿਊਨਿਟੀ ਨੂੰ ਵੀ ਵਧਾਉਂਦੇ, ਸਾਡੀ ਡਾਈਜੈਸ਼ਨ ਨੂੰ ਵੀ ਵਧਾਉਂਦੇ ਅਤੇ ਪਲੱਸ ਇਹ ਜਿਹੜੀ ਸਾਈਨਸ ਦੀ ਸਮੱਸਿਆ ਉਹਨੂੰ ਵੀ ਠੀਕ ਕਰਦੇ ਆ। ਅਦਰਕ ਨੂੰ ਆਪਾਂ ਵੱਖ ਵੱਖ ਤਰ੍ਹਾਂ ਵਰਤਦੇ ਹਾਂ, ਜਿਵੇਂ ਚਾਹ ਬਣਾ ਲਈ, ਸੂਪ ਬਣਾ ਲਿਆ।